ਕੀ ਨਾਂ ਤੇ ਕਿਹੜਾ ਪਿੰਡ ਦਾ?
ਮੇਰਾ ਨਾਮ ਹਰਪ੍ਰੀਤ ਸਿੰਘ ਆ, ਪਿੰਡ ਬਸਰਾਵਾਂ, ਜ਼ਿਲ੍ਹਾ ਗੁਰਦਾਸਪੁਰ। ਅਸੀਂ ਚੋਲਾ ਸਾਹਿਬ ਦੀਆਂ ਸੰਗਤਾਂ ਵਾਸਤੇ ਸਰਦਾ ਭਾਵਨਾ ਨਾਲ ਲੰਗਰ ਲਾਇਆ ਵਾ, ਜੋ ਅਸੀਂ ਵਰਤਾ ਰਹੇ ਹਾਂ। ਸੰਗਤਾਂ ਦਾ ਬਹੁਤ ਉਤਸ਼ਾਹ ਵੇਖਣ ਨੂੰ ਮਿਲ ਰਿਹਾ, ਸੰਗਤਾਂ ਆ ਰਹੀਆਂ ਵਾ ਤੇ ਅਸੀਂ ਸ਼ਰਧਾ ਭਾਵਨਾ ਨਾਲ ਲੰਗਰ ਵਰਤਾ ਕੇ ਬਹੁਤ ਖੁਸ਼ੀ ਮਹਿਸੂਸ ਕਰ ਰਹੇ ਹਾਂ। ਤੇ ਸਾਰਾ ਸਾਡਾ ਪਰਿਵਾਰ ਜੋ ਕਿ ਹਰ ਸਾਲ ਹੀ ਇੱਥੇ ਲੰਗਰ ਲਾਉਂਦਾ ਕੌਫੀ ਦਾ, ਤੇ ਫਿਰ ਅਸੀਂ ਸ਼ਰਧਾ ਦੇ ਨਾਲ ਇੱਥੇ ਵਰਤਾਉਂਦੇ ਆ। ਤੇ ਜੋ ਬਾਹਰ ਰਹਿੰਦੇ ਆ ਸਾਡੇ ਭਰਾ, ਫਿਰ ਉਹ ਆਪਣੀ ਭੇਜਦੇ ਆ ਜੋ ਵੀ ਕਮਾਈ ਦੇ ਵਿੱਚੋਂ ਦਸਵਾਂ ਹਿੱਸਾ ਕੱਢ ਕੇ ਕੁਝ। ਮੈਂ ਵੀ ਬਾਹਰ ਰਹਿਣਾ, ਮੈਂ ਵੀ ਛੁੱਟੀਆਂ, ਤੇ ਫਿਰ ਇਸ ਕਰਕੇ ਅਸੀਂ ਖੁਸ਼ੀ ਦੇ ਨਾਲ ਲੰਗਰ ਲਾ ਕੇ ਕੁਝ ਹਿੱਸਾ ਪਾਉਂਦੇ ਆ ਗੁਰੂ ਦੇ ਲੰਗਰ ਦੇ ਸੰਗਤਾਂ ਵਿੱਚ, ਕਿ ਤਾਂ ਜੋ ਸਾਨੂੰ ਮਹਾਰਾਜ ਕਾ ਚੜ੍ਹਦੀ ਕਲਾ ਦੇ ਵਿੱਚ ਰੱਖੇ, ਸਾਰਿਆਂ ਤੇ ਚੜ੍ਹਦੀ ਕਲਾ ਕਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੰਗਤ ਆਉਂਦੀ ਆ ਖਡਿਆਲੇ ਸਾਹਿਬ ਤੋਂ। ਇਹ ਸਾਨੂੰ ਵੀਹ ਸਾਲ ਹੋ ਗਏ ਤੇ ਸੇਵਾ ਕਰਦਿਆਂ ਨੂੰ, ਬੇਅੰਤ ਸੇਵਾ ਚੱਲਦੀਆਂ ਨੇ ਲੰਗਰਾਂ ਦੀਆਂ ਸਾਰੀਆਂ। ਤੇ ਇਹ ਪਿੰਡ ਕਾਹਮਾ ਦਾ, ਢੱਪਈ ਦਾ, ਇਹ ਸਭ ਰਲ ਕੇ ਤੇ ਆਉਂਦੀਆਂ ਸੰਗਤਾਂ, ਤੇ ਬਹੁਤ ਬਹੁਤ ਧੰਨਵਾਦ ਆ। ਆਈਆਂ ਸੰਗਤਾਂ ਸੇਵਾ ਕਰਦੀ ਆ ਸਾਰੀ ਸੰਗਤ। ਤੇ ਇਹ ਖਡਿਆਲੇ ਤੁਰ ਕੇ ਆਉਂਦੇ ਆ ਤੇ ਡੇਰੇ ਜਾਣਾ ਇਹਨਾਂ ਨੇ, ਰਾਹ 'ਚ ਪੜਾਓ ਪੜਾਈ ਕਰਦਿਆਂ ਘੁੰਮਣਾ ਸਾਰੇ ਪਿੰਡ ਕਰਦਿਆਂ ਕਰਦਿਆਂ ਫੇਰ ਜਾਣਾ ਡੇਰਾ ਸਾਹਿਬ। ਸਾਰਿਆਂ ਦੇ ਚਰਨਾਂ 'ਚ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਤੁਹਾਡਾ?
ਮੇਰਾ ਨਾਮ ਹਰਮੀਤ ਕੌਰ ਹੈ। ਮੈਂ ਪਿੰਡ ਦਸ- ਦਸੂਹਾ ਦਸੂਹਾ ਦੀ ਵਾਸੀ ਹਾਂ, ਰਹਿਣ ਵਾਲੀ ਹਾਂ ਪਿੰਡ ਪੱਸੀ ਬੇਟਾ ਲਾਗੇ। ਤੇ ਅਸੀਂ ਪਿੰਡ ਖੰਡਾ ਖੰਡਾਉਣਾ ਤੋਂ ਪੈਦਲ ਯਾਤਰਾ ਚੋਲਾ ਸਾਹਿਬ ਗੁਰਦੁਆਰਾ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਜੋ ਜਾ ਰਹੀ ਹੈ, ਯਾਤਰਾ ਜਾ ਰਹੀ ਹੈ, ਉਸ ਵਿੱਚ ਅਸੀਂ ਸ਼ਾਮਿਲ ਹੋਏ ਹਾਂ ਹੋਏ ਹਾਂ। ਅਸੀਂ ਇੱਥੇ ਮਤਲਬ ਬਹੁਤ ਦੁਨੀਆ ਪੈਦਲ ਯਾਤਰਾ ਵਿੱਚ ਜਾ ਰਹੀ ਹੈ। ਸਾਡੀ ਹੈਂ ਬਹੁਤ ਜ਼ਿਆਦਾ ਸੇਵਾ ਹੋ ਰਹੀ ਹੈ ਇੱਥੇ, ਖਾਣ ਪੀਣ ਦੀ ਬਹੁਤ ਜ਼ਿਆਦਾ, ਬੱਚਿਆਂ ਨੂੰ ਰੈਸਟ ਕਰਨ ਵਾਸਤੇ ਸਾਰੇ ਬਹੁਤ ਹੀ ਮਤਲਬ ਸੇਵਾ ਕਰਦੇ ਕਰ ਰਹੇ ਹਨ। ਮੈਂ ਵੀ ਸੁੱਖਿਆ ਸੀ ਕਿ ਮੇਰਾ ਬੇਟਾ ਵੀ ਅਮਰੀਕਾ ਵਿੱਚ ਜਾਵੇ ਤੇ ਮੈਂ ਵੀ ਪੈਦਲ ਜਾਵਾਂ। ਇਸ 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 ਦੌਰਾਨ ਮੇਰੀ ਮੇਰਾ ਮੇਰਾ ਬੇਟਾ ਅਮਰੀਕਾ ਵਿੱਚ ਚਲਾ ਗਿਆ ਹੈ। ਉਸ ਦੀ ਸੁਖਨਾ ਉਤਾਰਨ ਵਾਸਤੇ ਮੈਂ ਵੀ ਪੈਦਲ ਯਾਤਰਾ ਬਾਬਾ ਚੋਲਾ ਸਾਹਿਬ ਵਾਸਤੇ ਦਰਸ਼ਨ ਕਰਨ ਵਾਸਤੇ ਜਾ ਰਹੀ ਹਾਂ। Thank you.